ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ, ਵਧੀਆ। ਤੇ ਅੱਜ ਸਿਮਰਤ ਤੇ ਸ਼ੇਰ ਪ੍ਰਤਾਪ ਆਏ ਨੇ ਮੇਰੇ ਕੋਲ ਹੋਮਵਰਕ, ਕਹਿੰਦੇ ਸੀ ਕਿ ਚਾਚੀ ਜੀ ਹੋਮਵਰਕ ਕਰਨਾ ਹੈ ਤੇ ਤੁਸੀਂ ਸਾਨੂੰ ਨਾ ਕਰਾ ਦਿਓ, ਚਾਰਟ ਬਾਰੇ ਦੱਸ ਦਿਓ ਕੋਈ ਥੋੜ੍ਹਾ ਬਹੁਤਾ। ਤੇ ਇਹਨਾਂ ਨੂੰ ਕਹਿੰਦੇ ਸਾਨੂੰ ਚਾਰਟ ਹੀ ਬੜੇ ਮਿਲ ਗਏ ਬਣਾਉਣ ਨੂੰ, ਓਨੀਆਂ ਛੁੱਟੀਆਂ ਨਹੀਂ ਜਿੰਨਾ ਕੰਮ ਮਿਲ ਗਿਆ ਵਿਚਾਰਿਆਂ ਨੂੰ। ਛੁੱਟੀਆਂ ਇਹਨਾਂ ਦੀਆਂ ਕੰਮ 'ਚ ਹੀ ਲੰਘਣੀਆਂ ਸਾਰੀਆਂ। ਕਿੰਨਾ ਕੁ ਮਿਲਿਆ ਕੰਮ ਓਏ? ਹੈਂ?
ਕੰਮ ਥੋੜਾ ਜਿਹਾ।
ਤੇ ਕਿੰਨਾ ਹੋ ਗਿਆ?
ਥੋੜਾ ਇੰਨੇ ਥੋੜੀ ਕੀਤਾ ਹੀ ਨਹੀਂ।
ਤੇ ਸਿਮਰਤ ਦਾ?
ਮੇਰਾ ਹੋ ਗਿਆ ਵਾ ਥੋੜਾ ਬਹੁਤਾ।
ਆਹ ਵੇਖੋ, ਸਿਮਰਤ ਨੇ ਟੇਬਲ ਦਾ ਬਣਾਇਆ ਚਾਰਟ।
ਮੈਂ ਵੀ ਬਣਾਇਆ।
ਦੱਸੋ ਸਾਰੇ ਜਾਣੇ ਕਿੱਦਾਂ ਦਾ ਬਣਿਆ?
ਹਾਲੇ ਕੰਪਲੀਟ ਹੋਣ ਹੋਣਾ ਰਹਿ ਗਿਆ।
ਅਜੇ ਕੰਪਲੀਟ ਕਰਨਾ ਇਹਨੇ। ਕੀ ਕਰਨਾ ਹੁਣ, ਕੀ ਰਹਿ ਗਿਆ ਸਿਮਰਤ?
ਉੱਤੇ ਹੈਡਿੰਗ ਲਿਖਣਾ ਵਾ।
ਹੈਡਿੰਗ ਲਿਖਣਾ, ਹੋਰ?
ਨਾਮ ਨੂਮ ਲਿਖਣਾ ਇੱਥੇ।
ਅੱਛਾ, ਤੇ ਐਸਪੀ ਨੇ ਕਿੰਨੇ ਬਣਾਏ ਚਾਰਟ?
ਇੱਕ ਵੀ
ਮੈਂ ਮੈਂ ਇੱਕ
ਇੱਕ। ਤੇ ਐਸਪੀ ਨੂੰ ਪ੍ਰੋਜੈਕਟ ਵੀ ਮਿਲਿਆ ਇੱਕ ਬਣਾਉਣ ਦਾ। ਪ੍ਰੋਜੈਕਟ ਕਿਹੜਾ ਐਸਪੀ?
ਸਾਇੰਸ।
ਸਾਇੰਸ ਦਾ। ਕੀ ਬਣਾਉਣਾ?
ਬਣਾਉਣਾ ਕੋਈ ਸਾਇੰਸ ਤੇ ਸਾਇੰਸ ਤੇ ਰਿਲੇਟਡ ਬਣਾਉਣਾ।
ਅੱਛਾ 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 ਸਾਇੰਸ ਦਾ, ਠੀਕ ਆ। ਤੇ ਕਿੰਨਾ ਰਹਿ ਗਿਆ ਹੋਮਵਰਕ ਸਮਰੀਤ ਤੇਰਾ, ਸਿਮਰਤ ਦਾ?
ਬੜਾ ਵਾ।
ਹੂੰ, ਠੀਕ ਆ। ਤੇ ਛੁੱਟੀਆਂ ਕੱਟਣ ਜਾਣਾ ਨਹੀਂ ਕਿਤੇ?
ਜਾਨੇ ਕੰਮ ਪੂਰਾ ਜੂਗਾ ਫਿਰ।
ਹਾਂ ਵੇ। ਕੰਮ ਹੀ ਨਹੀਂ ਹੋਣਾ ਪੂਰਾ।
ਅੱਛਾ ਅੱਛਾ, ਠੀਕ ਆ। ਐਸਪੀ 'ਚ ਹੋਰ ਵੀ ਬੜੇ ਟੈਲੈਂਟ ਆ। ਇਹ ਇੱਕ ਇੱਕ ਤੇ ਇਹ ਸਿੱਧੂ ਮੂਸੇਵਾਲੇ ਦਾ ਫੈਨ ਆ ਬੜਾ ਵੱਡਾ, ਬੜੇ ਗਾਣੇ ਬੋਲਦਾ ਉਹਦੇ, ਤੇ ਬਾਕੀ ਇਹ ਆਵਾਜ਼ਾਂ ਵੀ ਬੜੀਆਂ ਕੱਢ ਲੈਂਦਾ ਵੰਨ ਸਵੰਨੀਆਂ। ਪੜ੍ਹ ਪੜ੍ਹਾਈ 'ਚ ਵੀ ਠੀਕ ਆ, ਹੁਸ਼ਿਆਰ ਆ ਪੜ੍ਹਾਈ 'ਚ ਵੀ, ਪਰ ਇਹ ਕਿ ਹੋਰ ਵੀ ਟੈਲੈਂਟ ਬੜੇ ਇਹਦੇ ਵਿੱਚ। ਐਸਪੀ ਸੁਣਾ ਗਾਣਾ ਇੱਕ, ਕਿਉਂਕਿ ਤੁਹਾਨੂੰ ਪਤਾ ਕੰਮ ਦੇ ਨਾਲ ਨਾਲ ਮਸਤੀ ਵੀ ਜ਼ਰੂਰੀ ਆ, ਹਨਾ? ਕੰਮ ਹੀ ਥੋੜ੍ਹੀ ਹੁਣ ਕਰੀ ਜਾਣਾ ਕਿ ਨਹੀਂ? ਕਹਿੰਦਾ ਹਾਂ। ਚਲੋ ਸੁਣਾ ਫਿਰ ਗਾਣਾ ਸੁਣਾ ਐਸਪੀ। ਹਾਂ, ਕੋਈ ਸੁਣਾ ਦੇ।
ਗਲਾ ਸਾਫ਼ ਕਰ ਲਈ।
ਗਲਾ ਸਾਫ਼ ਹੋਣ ਡਿਆ।
ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ, ਕਦੋਂ ਆਇਆ ਜੇਲ੍ਹ ਚੋਂ ਤੇ ਹੁਣ ਕਿਹੜੇ ਜੱਬ 'ਚ, ਲੱਗਦਾ ਆ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਆ ਤੇਰੇ ਦਿਲ 'ਚ ਤੇ ਕੀ ਆ ਤੇਰੇ ਡੱਬ 'ਚ, ਟੇਢਾ ਟੇਢਾ ਝਾਕ ਨਾ ਮਾਈਂਡ ਕਰ ਅੱਖ ਨੂੰ, ਮਾਰਨਾ ਹੁਲਾਰੇ ਕੰਟਰੋਲ ਕਰ ਲੱਕ ਨੂੰ, ਕੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੋਡੀਆਂ, ਪਰ ਜਿੰਦਾਂ ਜਿਸਮਾਂ ਦੀ ਭੁੱਖ ਨਹੀਂ ਓਏ ਇਸ ਜੱਟ ਨੂੰ, ਵੈ ਲਿਆ ਦਿਮਾਗ 'ਚ ਤੇ ਦਿੱਲੀ ਮੇਰੇ ਧੋਖਾ ਆ, ਬਚ ਜਾ ਤੂੰ ਬਚ ਜਾ ਨੀ ਤੇਰੇ ਕੋਲ ਮੌਕਾ ਆ, ਤੂੰ ਵੈਰ ਇੱਥੇ ਪਾਲਦੀ ਕੀ ਫਿਰਦੀ ਐ ਪਾਲਦੀ, ਜਿਹਦੀ ਤੇਰੀ ਮੌਤ ਅੱਗੋਂ ਜਿਹੜਾ ਤੇਰਾ ਚੌਥਾ ਆ, ਦੱਸ ਦੇ ਕੋਈ ਹੱਲ ਵੇ, ਵੱਸੋਂ ਬਾਹਰ ਗੱਲ ਵੇ, ਥੋੜਾ ਜਿਹਾ ਸਾਈਡ ਜੇ ਤੂੰ ਮੇਰੇ ਨਾਲ ਚੱਲ ਵੇ। ਰਨ ਇਹ ਸਾਂਭਣੀ ਲੰਡੂਆਂ ਦੇ ਵਸਣਾ, ਮੈਂ ਡੁੱਲੀ ਫਿਰਾਂ ਤੇਰੇ ਤੇ, ਤੂੰ ਪਾ ਦੇ ਮੈਨੂੰ ਠੱਲ ਵੇ। ਲਾਈਫ ਅੱਜ ਕੱਲ ਵੇ, ਭਰੋਸਾ ਕੀ ਐ ਸਾਲੀ ਦਾ, ਦੇਖ ਮੈਨੂੰ ਸਮਝ ਕਿ ਵਹਿਮ ਨਹੀਂ ਓ ਪਾਲੀ ਦਾ। ਕੱਦ ਕਾਠ ਦੇਖ ਕੇ ਮਾਲ ਵੇ ਜੇ ਜੱਟ ਦਾ ਵੇ, ਲੂ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ।
ਕਲੈਪਿੰਗ ਨਾ ਸਿਮਰਤ, ਕਲੈਪਿੰਗ।
ਨਹੀਂ ਮਾਰਨੀ। ਚੱਲ ਕੁਝ ਨਹੀਂ।
ਸਿਮਰਤ, ਐਸਪੀ ਨੂੰ ਸਵਾਲ ਪੁੱਛ ਉਦਣ ਵਾਲਾ।
ਉਹ ਵਾਲਾ।
ਹੂੰ।
ਉਹ ਕਿਹੜੀ ਚੀਜ਼ ਆ ਜਿਹੜੀ ਪਾਣੀ 'ਚ ਵੀ ਗਿੱਲੀ ਨਹੀਂ ਹੁੰਦੀ?
ਦੱਸੋ।
ਮੱਛੀ।
ਮੱਛੀ ਪਾਣੀ 'ਚ ਗਿੱਲੀ ਨਹੀਂ ਹੁੰਦੀ?
ਮੱਛੀ ਤੇ ਪਾਣੀ 'ਚ ਰਹਿੰਦੀ ਆ।
ਮੱਛੀ ਤੇ ਪਾਣੀ 'ਚ ਹੀ ਰਹਿੰਦੀ।
ਉਹ ਥੋੜ੍ਹਾ ਗਿੱਲੀ ਹੁੰਦੀ ਉਹ
ਮੱਛੀ ਕਿਉਂ ਥੋੜਾ।
ਗਿੱਲੀ ਕਿਉਂ ਨਹੀਂ ਹੁੰਦੀ ਉਹ?
ਉਹਨੂੰ ਤੇ ਪਤਾ ਹੈ।
ਉਹ ਤਾਂ ਨਹਾਉਂਦੀ ਆ, ਤਾਰੀਆਂ ਲਾਉਂਦੀ ਆ, ਉਹ ਕਿਹੜੀ ਗਿੱਲੀ ਹੁੰਦੀ?
ਆਂਦਾ ਨੂੰ ਵੱਤਰ, ਆਂਦਾ ਨੂੰ ਵੱਤਰ ਆ ਤੈਰਨ ਦਾ।
ਨਹੀਂ, ਤੂੰ ਇਹਦਾ ਜਵਾਬ ਦੱਸ ਨਾ।
ਦੱਸੋ ਕਿਉਂ ਨਹੀਂ ਗਿੱਲੀ ਹੁੰਦੀ?
ਕਿਹੜੀ ਚੀਜ਼ ਆ?
ਕਿਹੜੀ ਚੀਜ਼ ਆ ਉਹ?
ਪੱਥਰ।
ਪੱਥਰ।
ਪੱਥਰ ਗਿੱਲਾ ਨਹੀਂ ਹੁੰਦਾ?
ਜ਼ਰੂਰੀ ਨਹੀਂ ਉਹ ਪੱਪੇ ਧੋਣਾ, ਨਹੀਂ ਪੱਪੇ ਤੋਂ ਹੀ ਆ।
ਹਾਂ, ਹਿੰਟ ਦੇ ਦੇ ਇਹਨੂੰ ਸਿਮਰਤ, ਹਿੰਟ ਦੇ ਦੇ।
ਮੈਂ ਪੱਪੇ ਤੋਂ ਹੀ ਆ।
ਪੱਪੇ ਤੋਂ ਪਤੰਗ।
ਪਤੰਗ ਹੋ ਜਾਂਦੀ ਉਹ ਫਟ ਜਾਂਦੀ।
ਪਤੰਗ ਨਹੀਂ ਗਿੱਲੀ ਹੁੰਦੀ?
ਪਤੰਗ ਤੇ ਗਲ ਜਾਂਦੀ।
ਵਾਟਰਪ੍ਰੂਫ ਹੋ ਸਕਦੀ ਆ।
ਵਾਟਰਪ੍ਰੂਫ ਨਹੀਂ।
ਦੱਸ ਚੱਲ ਛੇਤੀ ਛੇਤੀ, ਦੂਜਾ ਪਾਵਾਂ।
ਚਲੋ ਦੱਸੋ।
ਲੱਗ ਗਿਆ ਪਤਾ।
ਕੀ?
ਪੱਪੇ ਤੋਂ ਆ ਕੋਈ ਚੀਜ਼।
ਕੀ ਕਿਹੜੀ ਚੀਜ਼ ਆ ਜਿਹੜੀ ਪਾਣੀ 'ਚ ਗਿੱਲੀ ਨਹੀਂ ਹੁੰਦੀ?
ਯਾ।
ਨਹੀਂ ਹੁੰਦੀ।
ਹੂੰ।
ਉਹ ਤੇਰੇ ਚੱਲ ਇੰਨਾ ਕੁ ਦੇ ਦਾਂ, ਚੱਲ ਰਹਿਣ ਦੇ, ਤੈਨੂੰ ਤੇ ਸਾਰਾ ਪਤਾ ਲੱਗ ਜਾਣਾ।
ਹੂੰ।
ਦੇ ਹਿੰਟ।
ਉਹ ਹਾਂ, ਪੱਪੇ ਦਾ ਪੈਂਦਾ ਵਾ।
ਹਿੰਟ ਦੇਤਾ ਅੱਗੇ ਹਨਾ, ਹਿੰਟ ਦਿੱਤਾ ਤਾਂ ਹੈਗਾ ਵਾ।
ਉਹ ਹੁਣ ਤੇਰੇ ਆਸ-ਪਾਸ ਹੀ ਆ ਵੇ।
ਟੇਬਲ।
ਟੇਬਲ ਪੱਪੇ ਦੇ ਵੀ।
ਐਵੇਂ ਟੇਬਲ ਪੱਪੇ ਦਾ, ਪਰ ਉਹ ਤੇਰੇ ਆਸ-ਪਾਸ ਹੀ ਆ।
ਹਵਾ।
ਉਹ ਤੈਨੂੰ ਉਹ ਲੱਭਣ ਵੀ ਡਿਆ ਵਾ, ਪਰ ਤੂੰ ਉਹਦੇ ਵੱਲ ਧਿਆਨ ਹੀ ਨਹੀਂ ਕਰਨ ਡਿਆ। ਹੁਣੇ ਤੇਰੇ ਲਾਗੋਂ ਦੀ।
ਹਵਾ।
ਅੱਛਾ।
ਨਹੀਂ ਨਹੀਂ।
ਹਵਾ ਪੱਪੇ ਤੇ ਪੈਂਦੀ ਹੈ।
ਉਹਨੇ ਤਾਂ ਵੇਖਿਆ ਵੀ ਆ, ਪਰ ਤੂੰ ਉਹਦੇ ਵੱਲ ਜ਼ਿਆਦਾ ਗੌਰ ਨਹੀਂ ਕੀਤਾ।
ਹੈਂ?
ਉਹ ਤੇਰੇ ਨਾ ਐਵੇਂ।
ਪੱਖਾ। ਪੱਪੇ ਤੋਂ ਪੱਖਾ ਹੀ ਹੁੰਦਾ।
ਉਹਦਾ ਐਫ ਐਫ ਤੋਂ ਫੈਨ ਹੁੰਦਾ। ਉਹ ਹੁਣ ਤੂੰ ਉਹਦੇ ਵੱਲ ਵੇਖਣ ਤੇ ਡਿਆ, ਪਰ ਤੈਨੂੰ ਪਤਾ ਨੀ ਲੱਗਣ ਡਿਆ।
ਕਿੱਥੇ ਵੇਖਣ ਡਿਆ? ਪੈਪ।
ਐਵੇਂ ਪੈਪ।
ਆ ਕਮਰੇ 'ਚ ਹੈਗੀ ਜੀ।
ਹਾਂ, ਕਮਰੇ 'ਚ ਹੈਗੀ ਆ, ਬੜੀਆਂ ਵਾ, ਚਾਰ ਪੰਜ ਹੋਣੀਆਂ ਵਾ ਸ਼ਾਇਦ, ਚਾਰ।
ਹਵਾ, ਧੁੱਪ, ਛਾਂ।
ਪੱਪੇ ਤੋਂ ਗਿਆ ਵਾ।
ਹਾਰ ਗਿਆ।
ਹਾਰ ਗਿਆ? ਕਿਉਂ ਹਾਰ ਗਿਆ? ਬੁੱਝ ਕੇ ਥੋੜਾ ਜਿਹਾ ਪਤਾ। ਹੁਣ ਤੂੰ ਉਹਦੇ ਵੱਲ ਨਾ,
ਜਿਹਨੂੰ ਕਿਸੇ ਨੂੰ ਪਤਾ ਹੈ ਉਹ ਕਮੈਂਟ ਕਰਕੇ ਦੱਸੇ।
ਹਾਂ, ਹੁਣ ਤੂੰ ਥੋੜਾ ਜਿਹਾ ਨਾ ਉਹਦੇ ਲਾਗੇ ਪਹੁੰਚ ਗਿਆ ਸੀ, ਪਰ ਤੂੰ ਲਾਗੇ ਨਹੀਂ ਪਹੁੰਚਿਆ, ਪਰ ਲਾਗੇ ਪਹੁੰਚ ਗਿਆ।
ਪਰਛਾਈ।
ਪਰਛਾਈ ਨਹੀਂ ਪਰ।
ਪਰਛਾਵਾਂ।
ਆਹੋ।
ਹਾਂ, ਬੁੱਝ ਗਿਆ, ਬੁੱਝ ਗਿਆ।
ਪਰਛਾਈ ਪਰਛਾਵਾਂ ਇੱਕੋ ਹੀ ਆ।
ਸਹੀ ਗੱਲ ਆ, ਹਾਂ।